ਮਿੰਟ ਸੁਣੋ, ਇੱਕ ਮਿੰਟ ਸੁਣੋ, ਇੱਕ ਮਿੰਟ।
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ, ਪੰਜਾਂ ਸਾਲਾਂ ਦੇ ਪੈਸੇ ਪੱਚੀਆਂ ਸਾਲਾਂ ਦੇ ਆ ਜਾਣ।
ਤੁਹਾਡਾ ਟਾਈਮ ਹੋ ਗਿਆ। ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ।
ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible.
ਹੁਣ ਇੱਕ ਇਨਕੁਆਰੀ ਬਣਾਓ, ਬਿਠਾਓ ਜੀ, ਦੇਖੋ ਵੀ ਬੱਦਲ ਕਿਵੇਂ ਫਟਿਆ।
ਬਹੁਤ ਹਾਂ ਜੀ ਹਾਂ,
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ, ਪੰਜਾਂ ਸਾਲਾਂ ਦੇ ਪੈਸੇ ਪੱਚੀਆਂ ਸਾਲਾਂ ਦੇ ਆ ਜਾਣ।
ਤੁਹਾਡਾ ਟਾਈਮ ਹੋ ਗਿਆ। ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ। ਠੀਕ ਹੈ ਗੋਇਲ ਸਾਹਿਬ ਜੀ, ਠੀਕ ਗੋਇਲ ਸਾਹਿਬ, ਬੈਠੋ ਤੁਸੀਂ, ਬੈਠੋ।
ਧੰਨਵਾਦ ਸਪੀਕਰ ਸਾਹਿਬ, ਧੰਨਵਾਦ ਬਹੁਤ। ਆਪਣਾ ਲੀਡਰ ਆਫ ਆਪੋਜੀਸ਼ਨ ਨੇ ਬਹੁਤ ਗੱਲਾਂ ਕੀਤੀਆਂ, ਕੋਈ ਨਹੀਂ ਦੁਬਾਰੇ ਬੋਲੀ ਹੁਣ।
ਹੋ ਗਿਆ ਜੀ ਹੁਣ ਤੁਸੀਂ ਤੁਸੀਂ ਬੋਲ ਲਿਓ, ਥੋੜਾ ਟਾਈਮ ਹੈ, ਤੁਹਾਡੀ ਪਾਰਟੀ ਦਾ ਟਾਈਮ ਹੈਗਾ, ਬੋਲ ਲਿਓ। Let him reply, ਜਵਾਬ ਤਾਂ ਲੈ ਲਓ।
ਤੇ ਹੁਣ ਜਿਹੜਾ ਸਾਰਾ ਹੀ ਝੂਠ ਸੀ, ਜਿੰਨਾ ਸਾਰਾ ਝੂਠ ਇੱਥੇ ਬੋਲ ਕੇ ਸਦਨ ਨੂੰ ਗੁੰਮਰਾਹ ਕਰਨ ਦੀ ਗੱਲ ਜਿਹੜੀ ਕੀਤੀ ਆ ਸਾਰੀ,
ਬੋਲੋ ਜੀ, ਸੁਣ ਲਓ, you have your time. ਚਲੋ ਇੱਕ ਮਿੰਟ, ਹਾਂ ਦੱਸੋ ਜੀ, ਦੱਸੋ ਜੀ, ਦੱਸੋ ਦੱਸੋ।
ਮੇਰੀ ਬੇਨਤੀ ਹੈ ਸਮੁੱਚੇ Punjab ਨੂੰ ਤੇ ਪੰਜਾਬੀ ਜਗਤ ਨੂੰ, ਜਿੱਥੇ ਜਿੱਥੇ ਬੈਠਾ ਹੈ, ਅਸਲੀਅਤ Punjab ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible. Sitting High Court ਦਾ ਜੱਜ ਕਰੇ ਤੇ ਸਾਰੀਆਂ ਜਿੰਨੀਆਂ ਜਮਾਤਾਂ ਨੇ ਇੱਥੇ, ਜਿਹਦੇ ਜਿਹਦੇ ਵੀ ਐਮਐਲਏ, ਇੱਕ ਇੱਕ ਮੈਂਬਰ ਪਾਓ ਟੂ ਅਸਿਸਟ ਦੀ ਜੱਜ, ਐਂਡ ਓਨੀ ਦੇਰ ਵਾਸਤੇ ਗੋਇਲ ਸਾਹਿਬ ਦੇਣ ਅਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਹੈ ਉਹਨੂੰ ਸਸਪੈਂਡ ਕੀਤਾ ਜਾਏ।
Thank you, ਬੈਠੋ ਜੀ ਗੋਇਲ ਸਾਹਿਬ।
ਇਹ ਸਾਡੀ ਮੰਗ ਹੈ। ਬਹੁਤ ਬਹੁਤ ਮਿਹਰਬਾਨੀ।
ਹੁਣ ਇੱਕ ਇਨਕੁਆਰੀ ਬਣਾਓ, ਬਿਠਾਓ ਜੀ, ਦੇਖੋ ਵੀ ਬੱਦਲ ਕਿਵੇਂ ਫਟਿਆ।
ਬਹੁਤ ਹਾਂ ਜੀ ਹਾਂ ਹਾਂ ਜੀ ਹਾਂ।
ਚਲੋ ਕਰਾਓ ਜੀ, ਕਮਾਲ ਹੋ ਗਈ ਯਾਰ।
ਦੇਖੋ, ਲੀਡਰ ਆਫ ਆਪੋਜੀਸ਼ਨ ਲੀਡਰ ਆਫ ਆਪੋਜੀਸ਼ਨ ਨੇ ਸਦਨ ਦੇ ਵਿੱਚ ਉਹ ਗੱਲਾਂ ਕੀਤੀਆਂ ਜਿਹੜੀਆਂ ਸੱਚਾਈ ਤੋਂ ਕੋਹਾਂ ਦੂਰ ਨੇ।
ਚਲੋ ਕਰਾਓ ਜੀ
ਅੱਛਾ, ਮੈਂ ਇਹ ਬੇਨਤੀ ਕਰਦਾ, ਜਦੋਂ ਮਤਾ ਪੇਸ਼ ਕੀਤਾ ਉਸ ਸਮੇਂ ਬੇਨਤੀ ਕੀਤੀ ਹੈ ਕਿ ਅੱਜ ਸਮਾਂ ਇਹ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰੀਏ, Punjab ਦੇ ਹਿੱਤ ਦੀ ਗੱਲ ਕਰੀਏ।
ਜੀ।
ਪਰ ਕਿੱਡੇ ਦੁੱਖ ਦੀ ਗੱਲ ਹੈ ਇਹ ਕਿ ਜਿੰਨਾ ਕੁਝ ਕਿਹਾ ਗਿਆ ਲੀਡਰ ਆਫ ਆਪੋਜੀਸ਼ਨ ਵੱਲੋਂ, ਸਾਰਾ ਸੱਚ ਤੋਂ ਪਰੇ ਕਿਹਾ ਗਿਆ, ਸਾਰਾ ਝੂਠ ਬੋਲਿਆ ਗਿਆ। ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ, ਹਾਂ ਸੁਣੋ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹਨਾਂ ਨੇ ਸਰ ਪਹਿਲਾਂ ਗੱਲ ਕੀਤੀ ਵੀ ਰਣਜੀਤ ਸਾਗਰ ਡੈਮ ਦੇ ਵਿੱਚੋਂ ਨੌਂ ਲੱਖ ਕਿਊਸਿਕ ਪਾਣੀ ਛੱਡਤਾ। ਮੇਰੇ ਕੋਲੇ ਸਰ ਸੱਤ ਕਿਹਾ ਸੀ, ਪੰਜ ਕਿਹਾ ਸੀ, ਸੁਣ ਲਓ ਹੁਣ ਫਿਰ ਆ ਮੈਂ ਦੱਸਦਾ ਹੁਣ, ਸੁਣ ਲਓ ਫਿਰ, ਤੁਹਾਡੇ ਲਵੇ ਸੱਤ, ਤੁਸੀਂ ਸੁਣੋ ਹੁਣ, ਮੈਂ ਦੱਸ ਚੁੱਕਿਆ, ਮੈਂ ਸੁਣ ਲਓ ਫਿਰ ਹੁਣ। ਬਾਰ-ਬਾਰ ਕਿਉਂ, ਬਾਰ-ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇਣਾ ਬਣਦਾ। ਮੈਂ ਚੇਅਰ ਨੂੰ ਕਹਿ ਰਿਹਾ, ਇਹ ਤਾਂ ਮੈਨੂੰ ਕਹਿ ਰਹੇ ਨੇ, ਇਹ ਬਾਰ-ਬਾਰ ਗੋਇਲ ਸਾਹਿਬ ਗੋਇਲ ਸਾਹਿਬ, ਮੈਂ ਇਹਨਾਂ ਨੂੰ ਕਹਿ ਰਿਹਾ। ਫਿਰ ਮਾਨਯੋਗ ਸਪੀਕਰ ਸਾਹਿਬ, ਮੈਂ ਕਹਿਣੀ ਚਾਹੁੰਦਾ, ਮਾਨਯੋਗ ਸਪੀਕਰ ਸਾਹਿਬ, ਮੈਂ ਦੱਸਣੀ ਚਾਹੁੰਦਾ, ਆ ਰਾਣਾ ਗੁਰਜੀਤ ਜੀ ਕਹਿ ਰਹੇ ਨੇ, ਇਹ ਰਾਣਾ ਗੁਰਜੀਤ ਜੀ ਕਹਿ ਰਹੇ ਨੇ, ਪਹਿਲਾਂ ਮੈਂ ਰਾਣਾ ਗੁਰਜੀਤ ਜੀ ਦੀ ਦੱਸ ਦੇਣਾ, ਪਿਛਲੇ ਵਿਧਾਨ ਸਭਾ ਦਾ ਸੈਸ਼ਨ ਤੇ ਆ ਰਾਣਾ ਗੁਰਜੀਤ ਜੀ ਦੇ ਸ਼ਬਦ ਸੀ ਉਹਦੇ ਵਿੱਚ ਕਿ ਅਸੀਂ ਫੋਰਕਾਸਟ ਤੇ ਬਲੀਵ ਕਰਦੇ ਹਾਂ, ਫੋਰਕਾਸਟ ਨੂੰ ਧਿਆਨ 'ਚ ਰੱਖ ਕੇ ਅੱਗੇ ਪਲਾਨਿੰਗ ਬਣਾਉਣੀ ਚਾਹੀਦੀ ਹੈ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ, ਬੈਠੋ ਰਾਣਾ ਜੀ ਤੁਸੀਂ, let him let him let him speak. ਤੁਸੀਂ ਤੁਸੀਂ ਜੀ
ਸਦਨ ਦੇ ਵਿੱਚੋਂ ਕਢਾ ਕੇ ਦੇਖ ਲਾ, ਨਹੀਂ ਮੈਂ ਦੇ ਦੂੰਗਾ ਇਹਨਾਂ ਨੂੰ। ਇਹਨਾਂ ਨੇ ਫੋਰਕਾਸਟ ਦੀ ਗੱਲ ਕੀਤੀ ਸੀ ਤੇ ਅੱਜ ਇਹ ਸਲਾਹ ਦੇ ਜਿਹੜੇ ਦਿੱਤੀਆਂ ਜਾ ਰਹੀਆਂ ਨੇ। ਸਰ, ਦੂਜੀ ਮੈਂ ਬੇਨਤੀ ਕਰਦਾ ਮੈਂ ਦੂਜੀ ਬੇਨਤੀ ਕਰਦਾ ਸਰ, ਇੱਕ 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 ਮਿੰਟ ਦੀ ਇੱਕ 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 ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਸਾਡੇ ਸੈਕਟਰੀ, ਸਾਡੇ ਚੀਫ ਇੰਜੀਨੀਅਰ ਸਾਰੇ ਮੌਕੇ ਤੇ ਬੈਠ ਕੇ ਕੱਲੀ ਕੱਲੀ ਲਿਸਟ ਹੈ ਮੇਰੇ ਕੋਲੇ ਇੱਕ ਇੱਕ ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਲਿਸਟ ਹੈ ਵੀ ਕਦੋਂ ਕਿੰਨਾ ਪਾਣੀ ਛੱਡਿਆ ਗਿਆ, ਕਿਸ ਟਾਈਮ ਤੇ ਛੱਡਿਆ ਗਿਆ। ਤੇ ਨਾਲ ਸਰ ਇਸ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਅਸੀਂ ਲੋਕਾਂ ਦਾ ਨੁਕਸਾਨ ਨਾ ਹੋਵੇ, ਉਸ ਤਰੀਕੇ ਦੇ ਨਾਲ ਪਾਣੀ ਛੱਡਿਆ।
ਠੀਕ ਠੀਕ ਹੈ,
ਦੂਜੀ ਗੱਲ ਸਰ, ਜਿਹੜੀ ਡੀਸਿਲਟਿੰਗ ਦੀ ਗੱਲ ਕਰਦੇ ਨੇ, ਕਾਗਜ਼ ਨਹੀਂ ਪੇਸ਼ ਕੀਤਾ, ਆਹ ਲੈ ਲਓ ਕਾਗਜ਼। ਫਿਰ ਸਾਰਾ ਝੂਠ ਬੋਲਿਆ ਗਿਆ। ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ।
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ ਪੰਜਾਂ ਸਾਲਾਂ ਦੇ ਪੈਸੇ ਪੱਚੀਆਂ ਸਾਲਾਂ ਦੇ ਆ ਜਾਣ।
ਤੁਹਾਡਾ ਟਾਈਮ ਹੋ ਗਿਆ। ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ।
ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible.
ਹੁਣ ਇੱਕ ਇਨਕੁਆਰੀ ਬਣਾਓ, ਬਿਠਾਓ ਜੀ, ਦੇਖੋ ਵੀ ਬੱਦਲ ਕਿਵੇਂ ਫਟਿਆ।
ਬਹੁਤ ਹਾਂ ਜੀ ਹਾਂ,
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ ਪੰਜਾਂ ਸਾਲਾਂ ਦੇ ਪੈਸੇ ਪੱਚੀਆਂ ਸਾਲਾਂ ਦੇ ਆ ਜਾਣ।
ਤੁਹਾਡਾ ਟਾਈਮ ਹੋ ਗਿਆ। ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ। ਠੀਕ ਹੈ ਗੋਇਲ ਸਾਹਿਬ ਜੀ, ਠੀਕ ਗੋਇਲ ਸਾਹਿਬ, ਬੈਠੋ ਤੁਸੀਂ, ਬੈਠੋ।
ਧੰਨਵਾਦ ਸਪੀਕਰ ਸਾਹਿਬ, ਧੰਨਵਾਦ ਬਹੁਤ। ਆਪਣਾ ਲੀਡਰ ਆਫ ਆਪੋਜੀਸ਼ਨ ਨੇ ਬਹੁਤ ਗੱਲਾਂ ਕੀਤੀਆਂ, ਕੋਈ ਨਹੀਂ ਦੁਬਾਰੇ ਬੋਲੀ ਹੁਣ।
ਹੋ ਗਿਆ ਜੀ, ਹੁਣ ਤੁਸੀਂ ਤੁਸੀਂ ਬੋਲ ਲਿਓ, ਥੋੜਾ ਟਾਈਮ ਹੈ, ਤੁਹਾਡੀ ਪਾਰਟੀ ਦਾ ਟਾਈਮ ਹੈਗਾ, ਬੋਲ ਲਿਓ। Let him reply, ਜਵਾਬ ਤਾਂ ਲੈ ਲਓ।
ਤੇ ਹੁਣ ਜਿਹੜਾ ਸਾਰਾ ਹੀ ਝੂਠ ਸੀ, ਜਿੰਨਾ ਸਾਰਾ ਝੂਠ ਇੱਥੇ ਬੋਲ ਕੇ ਸਦਨ ਨੂੰ ਗੁੰਮਰਾਹ ਕਰਨ ਦੀ ਗੱਲ ਜਿਹੜੀ ਕੀਤੀ ਆ ਸਾਰੀ,
ਬੋਲੋ ਜੀ, ਸੁਣ ਲਓ, you have your time. ਚਲੋ ਇੱਕ ਮਿੰਟ, ਹਾਂ ਦੱਸੋ ਜੀ, ਦੱਸੋ ਜੀ, ਦੱਸੋ ਦੱਸੋ।
ਮੇਰੀ ਬੇਨਤੀ ਹੈ ਸਮੁੱਚੇ Punjab ਨੂੰ ਤੇ ਪੰਜਾਬੀ ਜਗਤ ਨੂੰ, ਜਿੱਥੇ ਜਿੱਥੇ ਬੈਠਾ ਹੈ, ਅਸਲੀਅਤ Punjab ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible. Sitting High Court ਦਾ ਜੱਜ ਕਰੇ ਤੇ ਸਾਰੀਆਂ ਜਿੰਨੀਆਂ ਜਮਾਤਾਂ ਨੇ ਇੱਥੇ, ਜਿਹਦੇ ਤੇ ਵੀ ਐਮਐਲਏ, ਇੱਕ ਇੱਕ ਮੈਂਬਰ ਪਾਓ ਟੂ ਅਸਿਸਟ ਦੀ ਜੱਜ, ਐਂਡ ਓਨੀ ਦੇਰ ਵਾਸਤੇ ਗੋਇਲ ਸਾਹਿਬ ਦੇਣ ਅਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਹੈ ਉਹਨੂੰ ਸਸਪੈਂਡ ਕੀਤਾ ਜਾਏ।
Thank you, ਬੈਠੋ ਜੀ ਗੋਇਲ ਸਾਹਿਬ।
ਇਹ ਸਾਡੀ ਮੰਗ ਹੈ। ਬਹੁਤ ਬਹੁਤ ਮਿਹਰਬਾਨੀ।
ਹੁਣ ਇੱਕ ਇਨਕੁਆਰੀ ਬਣਾਓ, ਬਿਠਾਓ ਜੀ, ਦੇਖੋ ਵੀ ਬੱਦਲ ਕਿਵੇਂ ਫਟਿਆ।
ਬਹੁਤ ਹਾਂ ਜੀ ਹਾਂ, ਹਾਂ ਜੀ ਹਾਂ।
ਚਲੋ ਕਰਾਓ ਜੀ, ਕਮਾਲ ਹੋ ਗਈ ਯਾਰ।
ਦੇਖੋ, ਲੀਡਰ ਆਫ ਆਪੋਜੀਸ਼ਨ ਲੀਡਰ ਆਫ ਆਪੋਜੀਸ਼ਨ ਨੇ ਸਦਨ ਦੇ ਵਿੱਚ ਉਹ ਗੱਲਾਂ ਕੀਤੀਆਂ ਜਿਹੜੀਆਂ ਸੱਚਾਈ ਤੋਂ ਕੋਹਾਂ ਦੂਰ ਨੇ।
ਚਲੋ ਕਰਾਓ ਜੀ
ਅੱਛਾ, ਮੈਂ ਇਹ ਬੇਨਤੀ ਕਰਦਾ, ਜਦੋਂ ਮਤਾ ਪੇਸ਼ ਕੀਤਾ ਉਸ ਸਮੇਂ ਬੇਨਤੀ ਕੀਤੀ ਹੈ ਕਿ ਅੱਜ ਸਮਾਂ ਇਹ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰੀਏ, Punjab ਦੇ ਹਿੱਤ ਦੀ ਗੱਲ ਕਰੀਏ, ਪਰ ਕਿੱਡੇ ਦੁੱਖ ਦੀ ਗੱਲ ਹੈ ਇਹ ਕਿ ਜਿੰਨਾ ਕੁਝ ਕਿਹਾ ਗਿਆ ਲੀਡਰ ਆਫ ਆਪੋਜੀਸ਼ਨ ਵੱਲੋਂ, ਸਾਰਾ ਸੱਚ ਤੋਂ ਪਰੇ ਕਿਹਾ ਗਿਆ, ਸਾਰਾ ਝੂਠ ਬੋਲਿਆ ਗਿਆ।
ਜੀ।
ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ, ਹਾਂ ਸੁਣੋ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹਨਾਂ ਨੇ ਸਰ ਪਹਿਲਾਂ ਗੱਲ ਕੀਤੀ ਵੀ ਰਣਜੀਤ ਸਾਗਰ ਡੈਮ ਦੇ ਵਿੱਚੋਂ ਨੌਂ ਲੱਖ ਕਿਊਸਿਕ ਪਾਣੀ ਛੱਡਤਾ। ਮੇਰੇ ਕੋਲੇ ਸਰ ਸੱਤ ਕਿਹਾ ਸੀ, ਪੰਜ ਕਿਹਾ ਸੀ, ਸੁਣ ਲਓ ਹੁਣ ਫਿਰ ਆ ਮੈਂ ਦੱਸਦਾ ਹੁਣ, ਸੁਣ ਲਓ ਫਿਰ ਤੁਹਾਡੇ ਲਵੇ ਸੱਤ, ਤੁਸੀਂ ਸੁਣੋ ਹੁਣ, ਮੈਂ ਦੱਸ ਚੁੱਕਿਆ, ਮੈਂ ਸੁਣ ਲਓ ਫਿਰ ਹੁਣ। ਬਾਰ-ਬਾਰ ਕਿਉਂ, ਬਾਰ-ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇਣਾ ਬਣਦਾ। ਮੈਂ ਚੇਅਰ ਨੂੰ ਕਹਿ ਰਿਹਾ, ਇਹ ਤਾਂ ਮੈਨੂੰ ਕਹਿ ਰਹੇ ਨੇ, ਇਹ ਬਾਰ-ਬਾਰ ਗੋਇਲ ਸਾਹਿਬ, ਗੋਇਲ ਸਾਹਿਬ, ਮੈਂ ਇਹਨਾਂ ਨੂੰ ਕਹਿ ਰਿਹਾ। ਫਿਰ ਮਾਨਯੋਗ ਸਪੀਕਰ ਸਾਹਿਬ, ਮੈਂ ਕਹਿਣੀ ਚਾਹੁੰਦਾ, ਮਾਨਯੋਗ ਸਪੀਕਰ ਸਾਹਿਬ, ਮੈਂ ਦੱਸਣੀ ਚਾਹੁੰਦਾ, ਆਹ ਰਾਣਾ ਗੁਰਜੀਤ ਜੀ ਕਹਿ ਰਹੇ ਨੇ, ਇਹ ਰਾਣਾ ਗੁਰਜੀਤ ਜੀ ਕਹਿ ਰਹੇ ਨੇ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਬੈਠੋ ਰਾਣਾ ਜੀ ਤੁਸੀਂ, let him let him let him speak.
ਪਹਿਲਾਂ ਮੈਂ ਰਾਣਾ ਗੁਰਜੀਤ ਜੀ ਦੀ ਦੱਸ ਦੇਣਾ, ਪਿਛਲੀ ਵਿਧਾਨ ਸਭਾ ਦਾ ਸੈਸ਼ਨ ਤੇ ਆਹ ਰਾਣਾ ਗੁਰਜੀਤ ਜੀ ਦੇ ਸ਼ਬਦ ਸੀ ਉਹਦੇ ਵਿੱਚ ਕਿ ਅਸੀਂ ਫੋਰਕਾਸਟ ਤੇ ਬਲੀਵ ਕਰਦੇ ਹਾਂ, ਫੋਰਕਾਸਟ ਨੂੰ ਧਿਆਨ 'ਚ ਰੱਖ ਕੇ ਅੱਗੇ ਪਲਾਨਿੰਗ ਬਣਾਉਣੀ ਚਾਹੀਦੀ ਹੈ।
ਤੁਸੀਂ ਤੁ- ਤੁਸੀਂ ਜੀ
ਸਦਨ ਦੇ ਵਿੱਚੋਂ ਕਢਾ ਕੇ ਦੇਖ ਲਾ, ਨਹੀਂ ਮੈਂ ਦੇ ਦੂੰਗਾ ਇਹਨਾਂ ਨੂੰ। ਇਹਨਾਂ ਨੇ ਫੋਰਕਾਸਟ ਦੀ ਗੱਲ ਕੀਤੀ ਸੀ ਤੇ ਅੱਜ ਇਹ ਸਲਾਹ ਦੇ ਜਿਹੜੇ ਜਿਹੜੇ ਦਿੱਤੀਆਂ ਜਾ ਰਹੀਆਂ ਨੇ। ਸਰ ਦੂਜੀ ਮੈਂ ਬੇਨਤੀ ਕਰਦਾ, ਮੈਂ ਦੂਜੀ ਬੇਨਤੀ ਕਰਦਾ ਸਰ, ਇੱਕ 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 ਮਿੰਟ ਦੀ, ਇੱਕ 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 ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਸਾਡੇ ਸੈਕਟਰੀ, ਸਾਡੇ ਚੀਫ ਇੰਜੀਨੀਅਰ ਸਾਰੇ ਮੌਕੇ ਤੇ ਬੈਠ ਕੇ ਕੱਲੀ ਕੱਲੀ ਲਿਸਟ ਹੈ ਮੇਰੇ ਕੋਲੇ ਇੱਕ ਇੱਕ ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਲਿਸਟ ਹੈ ਵੀ ਕਦੋਂ ਕਿੰਨਾ ਪਾਣੀ ਛੱਡਿਆ ਗਿਆ, ਕਿਸ ਟਾਈਮ ਤੇ ਛੱਡਿਆ ਗਿਆ। ਤੇ ਨਾਲ ਸਰ ਇਸ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਅਸੀਂ ਲੋਕਾਂ ਦਾ ਨੁਕਸਾਨ ਨਾ ਹੋਵੇ, ਉਸ ਤਰੀਕੇ ਦੇ ਨਾਲ ਪਾਣੀ ਛੱਡਿਆ।
ਠੀਕ ਠੀਕ ਹੈ,
ਦੂਜੀ ਗੱਲ ਸਰ, ਜਿਹੜੀ ਡੀਸਿਲਟਿੰਗ ਦੀ ਗੱਲ ਕਰਦੇ ਨੇ, ਕਾਗਜ਼ ਨਹੀਂ ਪੇਸ਼ ਕੀਤਾ, ਆਹ ਲੈ ਲਓ ਕਾਗਜ਼ ਫਿਰ। ਸਾਰਾ ਝੂਠ ਬੋਲਿਆ ਗਿਆ। ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ।
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ ਪੰਜੀਆਂ ਸਾਲਾਂ ਦੇ ਸਰਵੇ, ਪੱਚੀਆਂ ਸਾਲਾਂ ਦੀ ਆ ਜਾ।
ਤੁਹਾਡਾ ਟਾਈਮ ਹੋ ਗਿਆ। ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ।
ਮੈਂ ਮੰਗ ਕਰਾਂਗਾ as leader of the opposition.